ਇੱਕ ਚੀਜ਼ ਹੋਰ ਜ਼ਰੂਰ ਕਹਿਣਾ ਚਾਹੂੰਗਾ, ਜਿਹਨੇ ਵੀ ਵੀਡੀਓ ਵਾਇਰਲ ਕੀਤੀ ਹੈ, ਮੇਰੀ ਇੱਕ ਬੇਨਤੀ ਹੈ ਜੀ, ਜੇ ਉਹ ਵੀਡੀਓ ਸੱਚੀ ਹੈ ਤੇ ਉਹਦਾ ਕੋਈ ਨਾ ਕੋਈ ਪ੍ਰੂਫ ਜ਼ਰੂਰ ਲਿਆਇਆ ਜਾਏ। ਵੀਡੀਓ ਮੀਨਸ ਡੀਵੀਆਰ ਤੋਂ ਆਈ ਹੈ, ਤੁਸੀਂ ਮੰਨਦੇ ਹੋ ਜੀ ਇਸ ਚੀਜ਼ ਨੂੰ? ਜੇ ਡੀਵੀਆਰ ਤੋਂ ਆਈ ਹੈ ਤਾਂ ਡੀਵੀਆਰ ਮੀਡੀਆ ਦੇ ਸਾਹਮਣੇ ਪੇਸ਼ ਹੋਵੇ, ਠੀਕ ਹੈ ਜੀ। ਤੇ ਜੇ ਉਹ ਐਪ ਦੇ ਥਰੂ ਬਣੀ ਹੈ, ਫਿਰ ਕੋਈ ਡੀਵੀਆਰ ਨਹੀਂ ਨਿਕਲਣਾ ਤੇ ਕੋਈ ਸਿਸਟਮ ਨਹੀਂ ਨਿਕਲਣਾ, ਕੋਈ ਕੈਮਰਾ ਨਹੀਂ ਨਿਕਲਣਾ। ਤੇ ਇੱਕ ਬੇਨਤੀ ਹੈ, ਉਹ ਵੀਡੀਓ ਜਿਹੜੀ ਆ ਰਹੀ ਹੈ, ਉਹਦਾ ਡੀਵੀਆਰ ਜਿਹੜਾ ਹੈ, ਉਹ ਮੀਡੀਆ ਸਾਹਮਣੇ ਆਉਣਾ ਚਾਹੀਦਾ ਹੈ। ਜਦੋਂ ਡੀਵੀਆਰ ਲੈ ਕੇ ਆਣਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਦੀ ਗੱਲ ਦੱਸਾਂਗੇ ਵੀ ਅਸੀਂ ਕੀ ਚੀਜ਼ ਅਹ, ਉਹਨਾਂ ਦੇ ਅਗੇਂਸਟ ਲੈ ਕੇ ਆਵਾਂਗੇ। ਹਾਲੇ ਫਿਲਹਾਲ ਦੀ ਘੜੀ ਅ, ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਉਹਨਾਂ ਦਾ ਬਹੁਤ ਵੱਡਾ ਸਕੈਮ ਵੀ ਸਾਡੇ ਕੋਲ ਸਾਹਮਣੇ ਆਇਆ, ਜਿਹੜਾ ਕਿ ਉਹਨਾਂ ਨੇ ਮੀਡੀਆ ਪਲੇਟਫਾਰਮ ਤੋਂ ਕੀਤਾ ਹੈ। ਉਹ ਜਿਹੜੀ ਲੇਡੀ ਹੈ, ਉਹ 'ਚ ਦਿਖ ਰਹੀ ਹੈ, ਉਹਦੇ ਨਾਲ ਉਹਦੇ ਕੁਝ ਇੱਕ ਦੋ ਸਾਥੀ ਹੈ, ਸਾਡੇ ਕੋਲ ਰਿਟਨ ਦੇ ਵਿੱਚ ਹੈਗੇ ਹੈ। ਇੱਕ ਮੀਡੀਆ ਪਲੇਟਫਾਰਮ ਤੇ ਇੱਕ ਬਹੁਤ ਵੱਡਾ ਸਕੈਮ ਹੈ। ਜਦ ਸਾਨੂੰ ਲੋੜ ਪਏਗੀ, ਉਹ ਅਸੀਂ ਜ਼ਰੂਰ ਲੈ ਕੇ ਆਵਾਂਗੇ। ਇਸ ਟਾਈਮ ਸਾਡੇ ਕੋਲ ਇਹ ਰਿਕਾਰਡ ਉਹ ਸਾਰਾ ਫਾਈਲ ਦੇ ਅੰਦਰ ਬੰਦ ਹੈ, ਬਟ ਹਾਲੇ ਫਿਰ ਸਾਡੀ ਕੋਸ਼ਿਸ਼ ਹੈ ਵੀ ਚਲੋ ਅਗਰ ਉਹ ਕਿਸੇ ਅ, ਗਲਤ ਅਨਸਰਾਂ ਦੇ ਚੱਕਰ 'ਚ ਪੈ ਕੇ ਇਹ ਕੰਮ ਕਰ ਰਹੀ ਹੈ ਤੇ ਸਾਨੂੰ ਤਾਂ ਫਿਰ ਦੇਖੋ ਜੀ ਅ, ਇਹ ਸਿਖਾਇਆ ਜਾਂਦਾ ਵੀ ਤੁਸੀਂ ਮਾਫ ਕਰੋ, ਲੇਕਿਨ ਅਗਰ ਉਹ ਆਪਣੀ ਕਰਤੂਤਾਂ ਤੋਂ ਬਾਜ਼ ਨਹੀਂ ਆਣਗੇ, ਫਿਰ ਅਗਲੀ ਪ੍ਰੈਸ ਕਾਨਫਰੰਸ 'ਚ ਅਸੀਂ ਇਹਨਾਂ ਦੀਆਂ ਕਾਪੀਆਂ ਕਰਕੇ ਵਿਦ ਪ੍ਰੂਫ ਜਿਹੜੀਆਂ ਟ੍ਰਾਂਜੈਕਸ਼ਨਾਂ ਹੋਈਆਂ ਹੈ, ਔਰ ਅਸੀਂ ਤਾਂ ਹੁਣ ਇਨਕੁਆਇਰੀ ਵੀ ਕਰਾਵਾਂਗੇ, ਜਿਹੜੀ ਇਹ ਪ੍ਰਾਪਰਟੀ ਬਣੀ ਹੈ, ਚਾਰ ਚਾਰ ਗੱਡੀਆਂ ਹੋਈਆਂ, ਕਿੱਥੋਂ ਹੋਈਆਂ, ਉਹਦੀਆਂ ਵੀ ਇਨਕੁਆਇਰੀ ਵੀ ਹੁਣ ਅਸੀਂ ਬਿਠਾਵਾਂਗੇ। ਵੀ ਕਾਈਂਡਲੀ ਪ੍ਰਸ਼ਾਸਨ ਨੂੰ ਵੀ ਸਾਡੀ ਮੰਗ ਹੈ ਵੀ ਉਹਦੀ ਇਨਕੁਆਇਰੀ ਜਿਹੜੀ ਕੀਤੀ ਜਾਵੇ, ਉਹ ਮੈਰਿਟ ਤੇ ਕੀਤੀ ਜਾਵੇ। ਤੇ ਰਹੀ ਗੱਲ ਇੱਕ ਜਿਹੜਾ ਰੀਸੈਂਟਲੀ ਕੇਸ ਸੀਗਾ ਪ੍ਰੋਫਟ ਜੀ ਦਾ ਅ, ਕਪੂਰਥਲੇ, ਉਹਦੇ ਉੱਤੇ ਅ, ਪੁਲਿਸ ਡਿਪਾਰਟਮੈਂਟ ਨੇ ਡਿਪਾਰਟਮੈਂਟ ਵੱਲੋਂ ਇੱਕ ਸਿੱਟ ਬੈਠੀ ਹੋਈ ਹੈ ਤੇ ਉਹ ਸਿੱਟ ਦਾ ਜਦ ਰਿਜ਼ਲਟ ਆਏਗਾ, ਉਹ ਤੁਹਾਡੇ ਸਾਹਮਣੇ ਆ ਜਾਏਗਾ ਵੀ ਕੌਣ ਗੁਨੇਗਾਰ ਹੈ, ਕੌਣ ਗੁਨੇਗਾਰ ਨਹੀਂ ਹੈ। ਔਰ ਸਿੰਪਲ ਸਿੰਪਲ ਜਿਹੜਾ ਮੇਨ ਮਕਸਦ ਹੈ ਜੀ, ਪ੍ਰੋਫਟ ਜੀ ਦਾ ਅੱਜ ਵੀ ਤਰੀਕ ਸੀਗੀ, ਅੱਜ ਤਰੀਕ ਸੀਗੀ, ਕੱਲ ਵੀਡੀਓ ਵਾਇਰਲ ਹੋ ਗਈ। ਤੁਸੀਂ ਇਸ ਚੀਜ਼ ਨੂੰ ਸਮਝੋ, ਸਿੰਪਲ ਸਿੰਪਲ ਇਹ ਮਕਸਦ ਹੈ ਕਿ ਅਸੀਂ ਇਹਨਾਂ ਦੀ ਜਿਹੜੀ ਡੇਟ ਹੈ, ਉਹਦੇ ਇੱਕ ਦਿਨ ਪਹਿਲਾਂ ਕੋਈ ਇਹੋ ਜਿਹਾ ਪ੍ਰੋਪਗੈਂਡਾ ਕਰੀਏ ਵੀ ਜਿਹਦੇ ਨਾਲ ਇਹਨਾਂ ਦੀ ਇਮੇਜ ਔਰ ਇਹਨਾਂ ਦਾ ਜਿਹੜਾ ਕੇਸ ਦਾ ਡਿਸੀਜਨ ਆਣਾ, ਉਹ ਤੇ ਗਲਤ ਇੰਪੈਕਟ ਪਵੇ। ਸੋ ਇਹ ਗੱਲਾਂ ਜਿਹੜੀਆਂ ਮੀਡੀਆ ਸਾਹਮਣੇ ਕਰਨੀਆਂ ਬਹੁਤ ਜ਼ਰੂਰੀ ਸੀਗੀਆਂ ਤਾਂ ਕਿ ਤੁਸੀਂ ਇੱਕ ਬਹੁਤ ਅੱਛਾ ਪਲੇਟਫਾਰਮ ਹੋ। ਦੇਖੋ, ਅੱਜ ਦੇ ਟਾਈਮ 'ਚ ਫੋਨ ਦੇ ਉੱਪਰ ਬਹੁਤ ਈਜ਼ੀ ਅਪਰੋਚ ਹੈ ਤੇ ਹਰ ਕੋਈ ਬੰਦਾ ਨਿਊਜ਼ ਦੇਖਦਾ ਹੈ, ਤੇ ਮੈਂ ਚਾਹੁੰਦਾ ਵੀ ਤੁਸੀਂ ਅ, ਇਸ ਚੀਜ਼ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਵੀਡੀਓ ਦਾ ਅਸੀਂ ਫਿਰ ਤੋਂ ਮੈਂ ਤੁਹਾਨੂੰ ਅ, ਖੰਡਨ ਕਰਦਾ ਜੀ, ਉਹ ਵੀਡੀਓ ਜਿਹੜੀ ਹੈ ਟੋਟਲੀ ਫੇਕ ਵੀਡੀਓ ਹੈ, ਐਡਿਟ ਵੀਡੀਓ ਹੈ, ਇਸ ਤੋਂ ਇਲਾਵਾ ਉਹਦੇ ਪੱਲੇ ਕੁਝ ਨਹੀਂ ਹੈ। ਸੋ ਹੁਣ ਮੈਂ ਬੇਨਤੀ ਕਰੂੰਗਾ, ਅ, ਸਾਡੇ ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਪ੍ਰਧਾਨ ਵੀ ਸਾਡੇ ਵਿੱਚ ਮੌਜੂਦ ਹੈ ਅਵਤਾਰ ਜੀ, ਵੀ ਉਹ ਵੀ ਆਪਣੀ ਗੱਲ ਜ਼ਰੂਰ ਰੱਖਣ।